ਗੁਰੂ ਪਿਆਰੀ ਸਾਧ ਸੰਗਤ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਗੁਰੂ ਪਿਆਰਿਓ, ਗੁਰੂ ਰਾਮਦਾਸ ਮਹਾਰਾਜ ਜੀ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਨਗਰੀ ਵਸਾਈ ਤਾਂ ਸਰੋਵਰ ਦੇ ਆਲੇ ਦੁਆਲੇ ਮਹਾਰਾਜ ਨੇ ਕਰੀਬਨ ਅੱਸੀ ਤਰ੍ਹਾਂ ਦੇ ਕਾਰੀਗਰ ਲਿਆ ਕੇ ਵਸਾਏ। ਇਹ ਨਗਰ ਵਸਾਇਆ ਜਾ ਰਿਹਾ ਸੀ, ਇਹ ਸਰੋਵਰ ਪਟਵਾਇਆ ਜਾ ਰਿਹਾ ਸੀ, ਤਾਂ ਸੇਵਾ ਚੱਲ ਰਹੀ ਸੀ। ਗੁਰੂ ਪਿਆਰਿਓ, ਗੁਰੂ ਰਾਮਦਾਸ ਜੀ ਕੋਲ ਗੁਰਤਾ ਗੱਦੀ ਦਾ ਸਮਾਂ ਬਹੁਤ ਘੱਟ ਸੀ। ਮਹਾਰਾਜ ਜੀ ਕਰੀਬਨ ਸੱਤ ਸਾਲ ਗੁਰਤਾ ਗੱਦੀ ਤੇ ਰਹੇ ਔਰ ਇੰਨੇ ਥੋੜ੍ਹੇ ਸਮੇਂ ਵਿੱਚ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਇੱਕ ਦਿਨ ਹੁਕਮ ਕੀਤਾ ਕਿ ਬਾਬਾ ਬੁੱਢਾ ਸਾਹਿਬ, ਆਪਣੇ ਕੋਲ ਸਮਾਂ ਘੱਟ ਹੈ, ਕੰਮ ਜ਼ਿਆਦਾ ਹੈ, ਇੰਜ ਕਰੋ ਕੁਝ ਬੰਦੇ ਦਿਹਾੜੀ ਤੇ ਰੱਖ ਲਓ, ਆਪਾਂ ਪੈਸੇ ਦੇ ਦਿਆ ਕਰਾਂਗੇ, ਕੰਮ ਬਹੁਤ ਵੱਡਾ ਹੈ। ਬਾਬਾ ਬੁੱਢਾ ਜੀ ਨੇ ਕਿਹਾ, ਮਹਾਰਾਜ ਸਤ ਵਚਨ। ਇਤਿਹਾਸ ਕਹਿੰਦਾ ਹੈ ਦਿਹਾੜੀ ਤੇ ਬੰਦੇ ਰੱਖ ਲਏ, ਕੁਝ ਸਿੱਖ ਚਾਰ ਚਾਰ ਛੇ ਛੇ ਘੰਟੇ ਸੇਵਾ ਕਰਦੇ ਤੇ ਕੁਝ ਬੰਦੇ ਪੱਕੀ ਦਿਹਾੜੀ ਤੇ ਰੱਖ ਲਏ। ਭਾਈ ਦਿਹਾੜੀ ਲਾਓ ਤੇ ਸ਼ਾਮ ਨੂੰ ਆਪਣੇ ਪੈਸੇ ਲੈ ਜਾਓ। ਪੈਸਿਆਂ ਤੇ ਕੰਮ ਕਰਨ ਵਾਲੇ ਵੀ ਆ ਗਏ। ਉਹਨਾਂ ਦਿਹਾੜੀਦਾਰਾਂ ਵਿੱਚ ਇੱਕ ਮੁਸਲਮਾਨ ਆਇਆ, ਜਿਹਦੇ ਕੋਲ ਇੱਕ ਗੱਡਾ ਤੇ ਖੋਤੀ ਰੱਖੀ ਹੋਈ ਸੀ। ਗੱਡੇ ਦੇ ਉੱਤੇ ਉਹਨੂੰ ਗਾਰਾ ਤੇ ਇੱਟਾਂ ਢੋਣੀਆਂ ਸਨ। ਉਹ ਨੂਰਦੀਨ ਦੀ ਸਰਾਂ ਤੋਂ ਨਾਨਕ ਸ਼ਾਹੀ ਇੱਟਾਂ ਢੋਂਦਾ ਸੀ ਤੇ ਸ਼ਾਮ ਤੱਕ ਦਿਹਾੜੀ ਲਾਉਣੀ, ਜਿੰਨੇ ਪੈਸੇ ਬਣਦੇ ਸ਼ਾਮ ਨੂੰ ਉਸ ਨੂੰ ਦਿਹਾੜੀ ਮਿਲ ਜਾਣੀ। ਇਹ ਮੁਸਲਮਾਨ ਰੋਜ਼ ਦਿਹਾੜੀ ਲਾਉਂਦਾ ਰਿਹਾ। ਗੁਰੂ ਪਿਆਰਿਓ, ਇਤਿਹਾਸ ਵਿੱਚ ਲਿਖਿਆ ਹੈ ਕਿ ਇੱਕ ਦਿਨ ਉਹਦੇ ਧਿਆਨ ਵਿੱਚ ਇੱਕ ਗੱਲ ਆਈ ਕਿ ਮਨਾ ਮੈਂ ਰੋਜ਼ ਦਿਹਾੜੀ ਲਾ ਕੇ ਪੈਸੇ ਲੈ ਕੇ ਜਾਂਦਾ ਹਾਂ, ਪਰ ਮੇਰੇ ਘਰ ਵਿੱਚ ਐਨੀ ਖੁਸ਼ੀ ਤੇ ਸੁੱਖ ਚੈਨ ਨਹੀਂ ਜਿੰਨਾ ਇਹ ਸਿੱਖਾਂ ਦੇ ਧਰਮ ਵਿੱਚ ਲੱਗਦਾ ਹੈ। ਇਹਦੇ ਉੱਤੇ ਇਹਨਾਂ ਦਾ ਨੂਰ ਹੈ, ਇਹ ਖੁਸ਼ ਰਹਿੰਦੇ ਨੇ। ਮੇਰੇ ਘਰ ਦਾ ਦੁੱਖ ਦਲਿੱਦਰ ਉਸੇ ਤਰ੍ਹਾਂ ਬਣਿਆ ਹੋਇਆ ਹੈ। ਹੋਵੇ ਤਾਂ ਮੈਂ ਇੱਕ ਦਿਨ ਦਿਹਾੜੀ ਨਾ ਲਵਾਂ, ਪੈਸੇ ਦੇ ਬਦਲੇ ਮੈਂ ਗੁਰੂ ਜੀ ਤੋਂ ਪਿਆਰ ਲੈ ਕੇ ਜਾਵਾਂ, ਜੇ ਕਿਤੇ ਮਿਲ ਜਾਵੇ। ਕਿਉਂਕਿ ਰੋਜ਼ ਦਾ ਨਿਯਮ ਸੀ, ਜਿਹੜੇ ਬੰਦੇ ਦਿਹਾੜੀ ਲਾਉਂਦੇ ਸੀ ਉਹਨਾਂ ਨੂੰ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਸਰੋਵਰ ਦੇ ਕੰਢੇ ਖਲੋ ਕੇ ਦਿਹਾੜੀਦਾਰਾਂ ਨੂੰ ਪੈਸੇ ਵੰਡਦੇ ਸੀ। ਜਿਹੜੇ ਸਿੱਖ ਸੇਵਾ ਵਿੱਚ ਦੋ ਚਾਰ ਚਾਰ ਘੰਟੇ ਲਾਉਂਦੇ ਸੀ, ਉਹ ਜਦੋਂ ਸ਼ਾਮਾਂ ਨੂੰ ਘਰ ਜਾਂਦੇ ਤਾਂ ਗੁਰੂ ਰਾਮਦਾਸ ਮਹਾਰਾਜ ਉਹਨਾਂ ਨੂੰ ਪਿਆਰ ਤੇ ਪ੍ਰਸਾਦ ਦੇ ਦਿੰਦੇ। ਉਹਨਾਂ ਦੀ ਲਾਈਨ ਦੂਜੇ ਪਾਸੇ ਤੇ ਦਿਹਾੜੀਦਾਰਾਂ ਦੀ ਲਾਈਨ ਦੂਜੇ ਪਾਸੇ ਹੁੰਦੀ ਸੀ। ਅੱਜ ਨੂਰੇ ਮੁਸਲਮਾਨ ਦੇ ਮਨ ਵਿੱਚ ਆਇਆ, ਅੱਜ ਦਿਹਾੜੀ ਨਹੀਂ ਲੈਣੀ, ਅੱਜ ਪੈਸੇ ਨਹੀਂ ਲੈਣੇ, ਅੱਜ ਪਿਆਰ ਲੈ ਕੇ ਗੁਰੂ ਮਹਾਰਾਜ ਜੀ ਕੋਲ ਜਾਣਾ ਹੈ। ਇਹਨੇ ਲਾਈਨ ਬਦਲ ਲਈ ਤੇ ਗੁਰੂ ਰਾਮਦਾਸ ਮਹਾਰਾਜ ਦੀ ਲਾਈਨ ਵਿੱਚ ਲੱਗ ਗਿਆ। ਜਦੋਂ ਇਹਦੀ ਵਾਰੀ ਆਈ ਤਾਂ ਇਹਨੂੰ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਪ੍ਰਸਾਦ ਦੇਣ ਲੱਗੇ ਤੇ ਮਹਾਰਾਜ ਨੇ ਵੇਖ ਕੇ ਕਿਹਾ, ਨੂਰਿਆ, ਤੂੰ ਤੇ ਦਿਹਾੜੀ ਤੇ ਨਹੀਂ ਲੱਗਾ ਹੋਇਆ? ਗੁਰੂ ਪਿਆਰਿਓ, ਉਹਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਹਾਂ ਤਾਂ ਮੈਂ ਦਿਹਾੜੀਦਾਰ, ਪਰ ਮਹਾਰਾਜ ਅੱਜ ਮੈਂ ਦਿਹਾੜੀ ਨਹੀਂ ਲੈਣੀ, ਅੱਜ ਪੈਸੇ ਨਹੀਂ ਲੈਣੇ, ਅੱਜ ਤੁਹਾਡਾ ਪਿਆਰ ਲੈ ਕੇ ਜਾਣਾ ਹੈ। ਮਹਾਰਾਜ, ਮੇਰੇ ਘਰ ਵਿੱਚ ਗਰੀਬੀ, ਦੁੱਖ, ਦਲਿੱਦਰ ਬਹੁਤ ਹੈ, ਕਿਰਪਾ ਕਰੋ ਮਹਾਰਾਜ, ਮੇਰਾ ਦਲਿੱਦਰ ਧੋਤਾ ਜਾਏ, ਮੇਰੇ ਘਰ ਦੀ ਗਰੀਬੀ ਕੱਟੀ ਜਾਏ, ਮੈਨੂੰ ਅੱਜ ਪਿਆਰ ਦੇ ਦਿਓ। ਗੁਰੂ ਰਾਮਦਾਸ ਮਹਾਰਾਜ ਜੀ ਨੇ ਉਹ ਪ੍ਰਸਾਦ ਹੱਥ ਵਿੱਚ ਪਕੜਿਆ ਤੇ ਨੂਰੇ ਦੀ ਤਲੀ ਤੇ ਰੱਖ ਦਿੱਤਾ ਤੇ ਨਾਲ ਮਹਾਰਾਜ ਪ੍ਰਸੰਨ ਹੋ ਕੇ ਕਹਿੰਦੇ, ਜਾ ਨੂਰਿਆ, ਤੇਰੇ ਇੱਕ ਦਿਨ ਦੀ ਸੇਵਾ ਗੁਰੂ ਨਾਨਕ ਦੇ ਘਰ ਪ੍ਰਵਾਨ ਹੋਈ। ਤੇ ਮਹਾਰਾਜ ਜੀ ਨੇ ਵਚਨ ਕਹੇ, ਜਾ ਤੇਰੇ ਘਰ ਦਾ ਦੁੱਖ ਤੇ ਦਲਿੱਦਰ ਕੱਟਿਆ ਗਿਆ। ਗੁਰੂ ਪਿਆਰਿਓ, ਗੁਰੂ ਮਹਾਰਾਜ ਨੇ ਇੰਨੇ ਵਚਨ ਕਹੇ ਤੇ ਨਾਲ ਮਹਾਰਾਜ ਪ੍ਰਸੰਨ ਹੋ ਕੇ ਕਹਿੰਦੇ, ਨੂਰਿਆ, ਤੂੰ ਸਰਧਾ ਪ੍ਰੇਮ ਨਾਲ ਅੱਜ ਦਿਹਾੜੀ ਲਾਈ ਹੈ, ਅੱਜ ਤੇਰੇ ਮਨ ਵਿੱਚ ਇਹ ਨਹੀਂ ਆਇਆ ਦਿਹਾੜੀ ਲਾਉਣ ਲੱਗਿਆਂ ਪੈਸੇ ਮਿਲਣੇ ਨੇ, ਕੰਮ ਵੱਧ ਕਰਾਂ, ਤੇ ਅੱਜ ਮੈਂ ਪਿਆਰ ਲੈਣਾ ਹੈ ਤੇ ਕੰਮ ਘੱਟ ਕਰਾਂ। ਤੂੰ ਇਮਾਨਦਾਰੀ ਨਾਲ ਦਿਹਾੜੀ ਕੀਤੀ ਹੈ, ਜਾ ਗੁਰੂ ਨਾਨਕ ਦੇ ਘਰ ਤੇਰੀ ਇੱਕ ਦਿਨ ਦੀ ਸੇਵਾ ਪ੍ਰਵਾਨ ਹੋਈ। ਕਿਤੇ ਵਕਤ ਆਏਗਾ ਤੈਨੂੰ ਇੱਕ ਦਿਨ ਦੀ ਸੇਵਾ ਦੇ ਬਦਲੇ ਰਾਜ ਮਿਲੇਗਾ। ਜਦੋਂ ਮਹਾਰਾਜ ਨੇ ਇੰਨੇ ਵਚਨ ਕਹੇ ਤਾਂ ਨੂਰਾ ਬੜਾ ਖੁਸ਼ ਹੋਇਆ, ਉਹਦੇ ਹਿਰਦੇ ਦਾ ਭਾਰ ਲਹਿ ਗਿਆ। ਇੰਜ ਲੱਗਾ ਸੱਚ ਹੀ ਇਹ ਕੁਝ ਹੋ ਗਿਆ ਹੋਵੇ। ਜਦੋਂ ਘਰ ਜਾਣ ਲੱਗਾ, ਅਜੇ ਇਹ ਪਰਕਰਮਾ ਤੋਂ ਬਾਹਰ ਜਾ ਕੇ ਇਹਨੇ ਆਪਣਾ ਗੱਡਾ ਜੋੜਿਆ, ਰੁੱਖ ਨਾਲੋਂ ਖੋਤੀ ਦਾ ਰੱਸਾ ਖੋਲ੍ਹ ਕੇ ਗੱਡੇ ਨਾਲ ਜੋੜਿਆ। ਇਹਦੇ ਮਨ ਵਿੱਚ ਖਿਆਲ ਆਇਆ, ਓ ਨੂਰੇ, ਤੂੰ ਸਵਾਰਥੀ ਹੈ, ਤੂੰ ਸਵਾਰਥ ਨਾਲ ਬੱਝਿਆ ਹੋਇਆ ਹੈ। ਆਪਣੇ ਧੀਆਂ ਪੁੱਤਾਂ ਲਈ ਸੁੱਖ ਮੰਗ ਲਿਆ, ਆਪਣੇ ਬੱਚਿਆਂ ਲਈ ਪੈਸਾ ਮੰਗ ਲਿਆ, ਆਪਣੇ ਲਈ ਦੁੱਖ ਦਲਿੱਦਰ ਨਾਸ ਕਰਨ ਦੀ ਅਰਦਾਸ ਕਰਕੇ ਸਭ ਕੁਝ ਮੰਗ ਲਿਆ। ਜਿਹਨੇ ਤੇਰੇ ਲਈ ਕੰਮ ਕੀਤਾ ਉਹਦੇ ਲਈ ਤਾਂ ਕੁਝ ਮੰਗਿਆ ਹੀ ਨਹੀਂ। ਤੇਰੇ ਬੱਚੇ ਪਾਲੇ ਨੇ ਇਸ ਖੋਤੀ ਨੇ ਭਾਰ ਢੋ ਢੋ ਕੇ, ਇਹਦੇ ਉੱਤੇ ਭਾਰ ਢੋਇਆ, ਮੇਰੇ ਬੱਚੇ ਪਲੇ ਨੇ, ਇਹਨੇ ਭਾਰ ਢੋ ਢੋ ਕੇ ਮੇਰੇ ਪਰਿਵਾਰ ਦਾ ਖਰਚਾ ਚਲਾਇਆ ਹੈ। ਮੈਂ ਬੱਚਿਆਂ ਵਾਸਤੇ ਮੰਗ ਲਿਆ, ਆਪਣੇ ਜਾਨਵਰ ਲਈ ਕੁਝ ਨਹੀਂ ਮੰਗਿਆ।
ਗੁਰੂ ਪਿਆਰਿਓ, ਇਹਨੇ ਗੱਡਾ ਖੋਤੀ ਉੱਥੇ ਹੀ ਰਹਿਣ ਦਿੱਤਾ ਤੇ ਵਾਪਸ ਫੇਰ ਆਇਆ। ਐਨੇ ਨੂੰ ਗੁਰੂ ਰਾਮਦਾਸ ਮਹਾਰਾਜ ਪਰਿਕਰਮਾ ਕੋਲ ਅੱਗੋਂ ਆ ਰਹੇ ਹਨ ਤੇ ਇਹ ਗੁਰੂ ਰਾਮਦਾਸ ਮਹਾਰਾਜ ਜੀ ਦੇ ਅੱਗੇ ਫਿਰ ਹੱਥ ਜੋੜ ਕੇ ਖੜੋ ਗਿਆ ਤੇ ਕਿਹਾ, ਮਹਾਰਾਜ ਮੇਰੇ ਤੋਂ ਇੱਕ ਗਲਤੀ ਹੋ ਗਈ ਹੈ। ਮਹਾਰਾਜ ਨੇ ਕਿਹਾ, ਭਾਈ ਕੀ? ਕਹਿੰਦਾ, ਮਹਾਰਾਜ ਮੈਂ ਆਪਣੇ ਲਈ, ਆਪਣੇ ਬੱਚਿਆਂ ਲਈ, ਘਰ ਲਈ ਸਭ ਕੁਝ ਮੰਗਿਆ ਹੈ। ਮਹਾਰਾਜ ਤੁਸੀਂ ਸਭ ਕੁਝ ਦੇ ਦਿੱਤਾ ਹੈ, ਪਰ ਹੇ ਗੁਰੂ ਰਾਮਦਾਸ ਮਹਾਰਾਜ, ਜਿਨੇ ਅੱਜ ਤੱਕ ਮੇਰਾ ਲੇਖਾ ਦਿੱਤਾ ਹੈ, ਮੇਰੇ ਬੱਚੇ ਪਾਲੇ, ਮੇਰੇ ਘਰ ਦਾ ਖਰਚਾ ਚਲਾਇਆ, ਮੈਂ ਆਪਣੀ ਖੋਤੀ ਵਾਸਤੇ ਤਾਂ ਕੁਝ ਵੀ ਨਹੀਂ ਮੰਗਿਆ। ਉਹਦੇ ਉੱਤੇ ਭਾਰ ਢੋ ਢੋ ਕੇ ਆਪਣੇ ਘਰ ਦੇ ਖਰਚੇ ਚਲਾਏ ਨੇ, ਆਪਣੇ ਬੱਚੇ ਪਾਲੇ ਨੇ। ਮਹਾਰਾਜ ਮੇਰੇ ਜਾਨਵਰ ਦਾ ਭਲਾ ਵੀ ਕਰ ਦਿਓ ਜਿੰਨੇ ਭਾਰ ਢੋਇਆ ਹੈ। ਸੁੱਕਾ ਘਾਹ ਖਾ ਖਾ ਕੇ ਮਹਾਰਾਜ ਮੇਰੇ ਬੱਚੇ ਪਾਲੇ ਨੇ, ਮੇਰੀ ਖੋਤੀ ਦਾ ਭਲਾ ਕਰੋ। ਗੁਰੂ ਪਿਆਰਿਓ, ਗੁਰੂ ਰਾਮਦਾਸ ਮਹਾਰਾਜ ਐਨੇ ਪ੍ਰਸੰਨ ਹੋਏ ਤੇ ਕਿਹਾ, ਤੂੰ ਪਹਿਲਾ ਬੰਦਾ ਹੈ ਜਿਸਨੇ ਆਪਣੇ ਜਾਨਵਰ ਦਾ ਭਲਾ ਮੰਗਿਆ ਹੈ। ਲੋਕ ਤਾਂ ਬੱਚਿਆਂ ਦਾ ਹੀ ਭਲਾ ਮੰਗਦੇ ਨੇ। ਗੁਰੂ ਰਾਮਦਾਸ ਮਹਾਰਾਜ ਪ੍ਰਸੰਨ ਹੋ ਕੇ ਕਹਿੰਦੇ, ਨੂਰਿਆ ਜਾ, ਤੇਰੇ ਨਾਲ ਨਾਲ ਤੇਰੀ ਖੋਤੀ ਦਾ ਵੀ ਭਲਾ। ਹੋਰ ਦੱਸ। ਇਹ ਰੋ ਪਿਆ ਤੇ ਕਹਿੰਦਾ, ਮਹਾਰਾਜ ਤੁਹਾਡਾ ਲੱਖਾਂ ਵਾਰ ਸ਼ੁਕਰਾਨਾ। ਗੁਰੂ ਰਾਮਦਾਸ ਜੀ ਮਹਾਰਾਜ ਜੀ ਤੋਂ ਬਖਸ਼ੀਸਾਂ ਲੈ ਕੇ ਨੂਰਾ ਆਪਣੇ ਘਰ ਚਲਾ ਗਿਆ। ਸਹਿਜੇ ਸਹਿਜੇ ਦੁੱਖ ਦਲਿੱਦਰ ਗਰੀਬੀ ਮਿਟ ਗਈ, ਘਰ ਵਿੱਚ ਸੁੱਖ ਆ ਗਿਆ, ਦੁੱਖ ਤਕਲੀਫ ਮਿਟ ਗਈਆਂ। ਇਹਨੇ ਸੁੱਖਾਂ ਨਾਲ ਆਪਣੀ ਉਮਰ ਗੁਜ਼ਾਰੀ। ਗੁਰੂ ਪਿਆਰਿਓ, ਇਹ ਇੱਕ ਦਿਨ ਦੀ ਸੇਵਾ ਤਾਂ ਲੰਘ ਗਈ। ਗੁਰੂ ਰਾਮਦਾਸ ਮਹਾਰਾਜ ਜੀ ਵੀ ਜੋਤੀ ਜੋਤ ਸਮਾ ਗਏ। ਇਹਦਾ ਅਸਰ ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਮੇਂ ਹੋਇਆ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਭ ਜੰਗਾਂ ਤੋਂ ਵਿਹਲੇ ਹੋਏ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਰਿਵਾਰ, ਚਾਰੇ ਸਾਹਿਬਜ਼ਾਦੇ ਸ਼ਹੀਦ ਹੋਏ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਦਿ ਬੀੜ ਦੇ ਸਰੂਪ ਸ੍ਰੀ ਦਮਦਮਾ ਸਾਹਿਬ ਵਿੱਚ ਰਚਨਾ ਕੀਤੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜ਼ਫਰਨਾਮਾ ਲਿਖਿਆ। ਉਹ ਜ਼ਫਰਨਾਮਾ ਪੜ੍ਹ ਕੇ ਦਿੱਲੀ ਦਾ ਬਾਦਸ਼ਾਹ ਔਰੰਗਜ਼ੇਬ ਮਰ ਗਿਆ। ਉਸ ਤੋਂ ਬਾਅਦ ਦਿੱਲੀ ਦੇ ਰਾਜ ਦਾ ਰੌਲਾ ਪੈ ਗਿਆ। ਉਹਦਾ ਪੁੱਤਰ ਬਹਾਦਰ ਸ਼ਾਹ ਦੇ ਵਿਰੋਧ ਵਿੱਚ ਕਈ ਹੋਰ ਬਾਦਸ਼ਾਹ ਖੜ੍ਹੇ ਹੋ ਗਏ। ਸਾਰੇ ਸ਼ਰੀਕਾਂ ਨੇ ਰਾਜ ਖੋਹ ਲਿਆ। ਬਹਾਦਰ ਸ਼ਾਹ ਤੁਰਦਾ ਹੋਇਆ ਦਿੱਲੀ ਛੱਡ ਕੇ ਭੱਜਿਆ। ਇਹਨੇ ਜਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸ਼ਰਨ ਮੰਗੀ। ਗੁਰੂ ਪਿਆਰਿਓ, ਇਹਨਾਂ ਦਿਨਾਂ ਵਿੱਚ ਮਹਾਰਾਜ ਨਾਂਦੇੜ ਸਾਹਿਬ ਜਾ ਰਹੇ ਸਨ।
ਇਹਨੇ ਰਸਤੇ ਵਿੱਚ ਬੇਨਤੀ ਕੀਤੀ, ਮਹਾਰਾਜ ਮੇਰੇ ਪਿਓ ਦੀਆਂ ਭੁੱਲਾਂ ਨਾ ਚਿਤਾਰਿਓ, ਮੇਰੀ ਮਦਦ ਕਰੋ, ਮੈਥੋਂ ਰਾਜ ਖੋਹ ਲਿਆ ਹੈ। ਤਦ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਵਚਨ ਕਿਹਾ, ਬਹਾਦਰ ਸ਼ਾਹ ਤੈਨੂੰ ਰਾਜ ਦਿਵਾਵਾਂਗੇ, ਪਰ ਸਾਡੀ ਇੱਕ ਸ਼ਰਤ ਹੈ। ਉਹਨੇ ਕਿਹਾ, ਮਹਾਰਾਜ ਤੁਹਾਡੀ ਕੀ ਸ਼ਰਤ ਹੈ? ਗੁਰੂ ਮਹਾਰਾਜ ਨੇ ਕਿਹਾ, ਸ਼ਰਤ ਇਹ ਹੈ, ਤੇਰੇ ਪਿਓ ਦੇ ਰਾਜ ਵਿੱਚ ਇਹਦੇ ਬੰਦਿਆਂ ਨੇ ਅਨੀਤੀ ਕੀਤੀ ਹੈ। ਇੱਕ ਸਾਡੇ ਨਿੱਕੇ ਨਿੱਕੇ ਬੱਚੇ ਸਾਹਿਬਜ਼ਾਦੇ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ, ਉਹਨਾਂ ਦੀਆਂ ਸਾਹ ਦੀਆਂ ਰਗਾਂ ਵੱਢਣ ਵਾਲੇ ਦੋਵੇਂ ਜਲਾਦ ਸਾਨੂੰ ਚਾਹੀਦੇ ਨੇ। ਇੱਕ ਤੇਰੇ ਪਿਓ ਦੇ ਰਾਜ ਵਿੱਚ ਵਜ਼ੀਰ ਖਾਂ ਨੇ ਬੜਾ ਵੱਡਾ ਪਾਪ ਕੀਤਾ ਹੈ, ਉਹ ਸਰਹੰਦ ਦਾ ਨਵਾਬ ਸਾਨੂੰ ਚਾਹੀਦਾ ਹੈ। ਤੇ ਇੱਕ ਮੁਸਲਮਾਨ ਫਕੀਰ ਸਢੌਰੇ ਦੇ ਪੀਰ ਬੁੱਧੂ ਸ਼ਾਹ ਦਾ ਕਤਲ ਕੀਤਾ ਹੈ ਸਢੌਰੇ ਦੇ ਨਵਾਬ ਨੇ। ਤੇ ਮਹਾਰਾਜ ਨੇ ਕਿਹਾ, ਸਾਨੂੰ ਸਢੌਰੇ ਦਾ ਨਵਾਬ ਵੀ ਚਾਹੀਦਾ ਹੈ, ਜਿਨੇ ਐਨੀ ਭਗਤੀ ਬੰਦਗੀ ਕਰਨ ਵਾਲੇ ਮੁਸਲਮਾਨ ਫਕੀਰ ਦਾ ਕਤਲ ਕੀਤਾ ਹੈ। ਤਦ ਉਹਨੇ ਕਿਹਾ, ਮਹਾਰਾਜ ਮੈਂ ਚਾਰੇ ਬੰਦੇ ਤੁਹਾਡੇ ਹਵਾਲੇ ਕਰਾਂਗਾ, ਮੇਰੀ ਮਦਦ ਕਰੋ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹਦੀ ਮਦਦ ਕੀਤੀ, ਆਪਣੇ ਖਾਲਸੇ ਭੇਜੇ, ਜੰਗ ਹੋਈ, ਉਹਨੂੰ ਦਿੱਲੀ ਦਾ ਬਾਦਸ਼ਾਹ ਥਾਪਿਆ। ਜਦੋਂ ਉਹਨੂੰ ਰਾਜ ਦੇ ਦਿੱਤਾ, ਫਿਰ ਮਹਾਰਾਜ ਨੰਦੇੜ ਸਾਹਿਬ ਵੱਲ ਚੱਲ ਪਏ। ਇਹ ਦੁਬਾਰਾ ਜਾ ਕੇ ਮਹਾਰਾਜ ਜੀ ਨੂੰ ਆਗਰੇ ਮਿਲਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਆਗਰੇ ਜਾ ਕੇ ਸ਼ੁਕਰਾਨਾ ਕੀਤਾ, ਪਾਤਸ਼ਾਹ ਤੁਸੀਂ ਮੇਰੀ ਮਦਦ ਕੀਤੀ, ਮੈਨੂੰ ਰਾਜ ਦਿਵਾਇਆ, ਅੱਜ ਮੈਂ ਦਿੱਲੀ ਦਾ ਬਾਦਸ਼ਾਹ ਬਣ ਗਿਆ ਹਾਂ, ਮਹਾਰਾਜ ਤੁਹਾਡਾ ਸ਼ੁਕਰਾਨਾ ਹੈ। ਕੀਮਤੀ ਦੁਸ਼ਾਲਾ ਤੇ ਮੋਹਰਾਂ ਭੇਟ ਕਰਕੇ ਮੱਥਾ ਟੇਕਿਆ। ਇਹਨੇ ਤੇ ਇਹਦੀ ਬੇਗਮ ਅਤੇ ਮੰਤਰੀਆਂ ਨੇ ਵੀ ਮੱਥਾ ਟੇਕਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਹੱਸ ਪਏ। ਤਾਂ ਬਹਾਦਰ ਸ਼ਾਹ ਕਹਿੰਦਾ, ਮਹਾਰਾਜ ਮੈਂ ਰਾਜਿਆਂ ਦੇ ਘਰ ਜੰਮਿਆ ਪਲਿਆ ਹਾਂ, ਮੈਨੂੰ ਮੱਥਾ ਟੇਕਣਾ ਨਹੀਂ ਆਉਂਦਾ। ਮਹਾਰਾਜ ਮੱਥਾ ਟੇਕਣ ਲੱਗਿਆ ਮੈਥੋਂ ਕੋਈ ਗਲਤੀ ਹੋ ਗਈ। ਗੁਰੂ ਮਹਾਰਾਜ ਨੇ ਕਿਹਾ, ਨਹੀਂ। ਕਹਿੰਦਾ, ਮਹਾਰਾਜ ਫਿਰ ਹੱਸੇ ਕਿਉਂ? ਗੁਰੂ ਪਿਆਰਿਓ, ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਕੋਈ ਗੱਲ ਚੇਤੇ ਆ ਗਈ। ਕਹਿੰਦੇ, ਮਹਾਰਾਜ ਕਿਹੜੀ? ਗੁਰੂ ਮਹਾਰਾਜ ਕਹਿੰਦੇ, ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦੇ ਵੇਲੇ ਕੋਈ ਭਾਣਾ ਵਾਪਰਿਆ ਸੀ, ਉਹ ਗੱਲ ਚੇਤੇ ਆ ਗਈ। ਗੁਰੂ ਰਾਮਦਾਸ ਮਹਾਰਾਜ ਜੀ ਦੇ ਵੇਲੇ ਬਹਾਦਰ ਸ਼ਾਹ ਇੱਕ ਦਿਨ ਇੱਕ ਨੂਰੇ ਮੁਸਲਮਾਨ ਨੇ ਇੱਕ ਦਿਨ ਗੁਰੂ ਨਾਨਕ ਦੇ ਘਰ ਸੇਵਾ ਕੀਤੀ ਤੇ ਗੁਰੂ ਰਾਮਦਾਸ ਮਹਾਰਾਜ ਦਾ ਪਿਆਰ ਮੰਗ ਲਿਆ। ਤੈਨੂੰ ਪਤਾ ਹੈ ਉਹਨੂੰ ਕੀ ਮਿਲਿਆ? ਬਹਾਦਰ ਸ਼ਾਹ ਕਹਿੰਦਾ, ਨਹੀਂ ਮਹਾਰਾਜ।
ਮਹਾਰਾਜ ਕਹਿੰਦੇ, ਉਹਦਾ ਦੁੱਖ ਦਲਿੱਦਰ ਗਰੀਬੀ ਉਸੇ ਜਨਮ ਵਿੱਚ ਕੱਟੀ ਗਈ। ਉਹਦੇ ਕੋਲ ਗੁਰੂ ਰਾਮਦਾਸ ਮਹਾਰਾਜ ਨੇ ਵਾਅਦਾ ਕੀਤਾ ਸੀ, ਜਾ ਇੱਕ ਦਿਨ ਦੀ ਤੇਰੀ ਸੇਵਾ ਪ੍ਰਵਾਨ ਹੋਈ ਹੈ, ਵਕਤ ਆਏਗਾ ਤੈਨੂੰ ਕਿਤੇ ਰਾਜ ਦਿਵਾਵਾਂਗੇ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਤੈਨੂੰ ਪਤਾ ਹੈ ਕੀ ਹੋਇਆ? ਬਹਾਦਰ ਸ਼ਾਹ ਕਹਿੰਦਾ, ਮਹਾਰਾਜ ਕੀ? ਕਹਿੰਦੇ, ਨੂਰਾ ਮੁਸਲਮਾਨ ਫਿਰ ਮੁੜ ਆਇਆ ਤੇ ਵਾਪਸ ਆ ਕੇ ਕਹਿੰਦਾ, ਮਹਾਰਾਜ ਜੀ ਮੇਰੀ ਖੋਤੀ ਦਾ ਵੀ ਭਲਾ ਕਰੋ, ਉਹਦੇ ਉੱਤੇ ਭਾਰ ਢੋ ਢੋ ਕੇ ਮੈਂ ਬੱਚੇ ਪਾਲੇ ਨੇ, ਘਰ ਚਲਾਇਆ ਹੈ, ਮੇਰੇ ਜਾਨਵਰ ਦਾ ਭਲਾ ਕਰੋ। ਉਹਨੂੰ ਗੁਰੂ ਰਾਮਦਾਸ ਮਹਾਰਾਜ ਨੇ ਕਿਹਾ, ਜਾ ਤੇਰੇ ਨਾਲ ਤੇਰੀ ਖੋਤੀ ਦਾ ਵੀ ਭਲਾ ਹੋਵੇ। ਤਾਂ ਬਹਾਦਰ ਸ਼ਾਹ ਨੇ ਇਹ ਕਥਾ ਸੁਣੀ ਤੇ ਕਹਿੰਦਾ, ਮਹਾਰਾਜ ਫਿਰ ਨੂਰੇ ਦਾ ਭਲਾ ਹੋ ਗਿਆ? ਸਤਿਗੁਰੂ ਮਹਾਰਾਜ ਨੇ ਕਿਹਾ, ਕਿਉਂ ਨਹੀਂ ਸੀ ਹੋਣਾ, ਉਸ ਜਨਮ ਵਿੱਚ ਉਹਦੇ ਦੁੱਖ ਦਲਿੱਦਰ ਕੱਟੇ ਗਏ, ਉਹ ਸਰੀਰ ਕਰਕੇ ਮਰ ਗਿਆ, ਫਿਰ ਉਹਦਾ ਜਨਮ ਇੱਕ ਬਾਦਸ਼ਾਹ ਦੇ ਘਰ ਹੋਇਆ। ਗੁਰੂ ਮਹਾਰਾਜ ਕਹਿੰਦੇ, ਬਹਾਦਰ ਸ਼ਾਹ, ਅੱਜ ਉਹੀਓ ਨੂਰਾ ਮੁਸਲਮਾਨ ਹਿੰਦੁਸਤਾਨ ਦਾ ਬਾਦਸ਼ਾਹ ਬਣਿਆ ਹੈ। ਜਦੋਂ ਉਹਨੇ ਆਪਣੇ ਬਾਰੇ ਇਹ ਸੁਣਿਆ ਤੇ ਚਰਨਾਂ ਵਿੱਚ ਸਿਰ ਝੁਕਾ ਕੇ ਕਹਿੰਦਾ, ਮਹਾਰਾਜ ਮੈਂ ਪਿਛਲੇ ਜਨਮ ਦਾ ਉਹ ਨੂਰਾ ਮੁਸਲਮਾਨ ਹਾਂ। ਗੁਰੂ ਮਹਾਰਾਜ ਨੇ ਕਿਹਾ, ਹਾਂ, ਤੇਰੀ ਇੱਕ ਦਿਨ ਦੀ ਸੇਵਾ ਗੁਰੂ ਨਾਨਕ ਸਾਹਿਬ ਦੇ ਘਰ ਪ੍ਰਵਾਨ ਹੋਈ। ਬਹਾਦਰ ਸ਼ਾਹ ਇਹ ਗੱਲ ਸੁਣ ਕੇ ਉਸ ਦੀਆਂ ਅੱਖਾਂ ਝੁਕ ਗਈਆਂ, ਹੱਥ ਜੋੜ ਕੇ ਸਿਰ ਨਿਵਾਇਆ ਤੇ ਇੱਕ ਗੱਲ ਹੋਰ ਪੁੱਛੀ, ਮਹਾਰਾਜ ਮੈਂ ਉਦੋਂ ਜਿਹਦਾ ਭਲਾ ਮੰਗਿਆ, ਮੇਰੀ ਖੋਤੀ ਦਾ ਕੀ ਬਣਿਆ? ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਤਾਹੀਓਂ ਤੇ ਹੱਸਿਆ ਹਾਂ, ਤੇਰੀ ਸੇਵਾ ਦੇ ਬਦਲੇ ਤੇਰੀ ਖੋਤੀ ਦਾ ਵੀ ਭਲਾ ਹੋਇਆ ਹੈ। ਇਸ ਜਨਮ ਵਿੱਚ ਉਹ ਜਨਮ ਲੈ ਕੇ ਤੇਰੀ ਮਹਾਰਾਣੀ ਤੇਰੇ ਨਾਲ ਹੀ ਬੈਠੀ ਹੈ। ਇਹ ਗੱਲ ਸੁਣ ਕੇ ਦੋਵਾਂ ਦੇ ਸਿਰ ਝੁਕ ਗਏ। ਗੁਰੂ ਮਹਾਰਾਜ ਕਹਿੰਦੇ, ਭਾਈ ਜੇ ਕੋਈ ਗੁਰੂ ਦੀ ਸੇਵਾ ਪ੍ਰਵਾਨ ਹੋ ਜਾਏ ਤਾਂ ਪਸ਼ੂ ਤੇ ਪ੍ਰੇਤਾਂ ਦਾ ਵੀ ਭਲਾ ਹੋ ਜਾਂਦਾ ਹੈ। ਸੋ ਸਾਧ ਸੰਗਤ ਜੀ, ਇਸ ਤਰ੍ਹਾਂ ਇੱਕ ਦਿਨ ਦੀ ਗੁਰੂ ਨਾਨਕ ਸਾਹਿਬ ਜੀ ਦੇ ਘਰ ਸੇਵਾ ਨੇ ਭਾਈ ਨੂਰੇ ਨੂੰ ਹਿੰਦੁਸਤਾਨ ਦਾ।